ਧਰਮ ਦੀ ਖਾਤਰ ਨੀਹਾਂ ਦੇ ਵਿੱਚ ਖਲੋਤੇ ਬਾਲ ਨਿਆਣੇ, ਤਰਸ ਕਿਉਂ ਨਾ ਆਇਆ ਮਾਸੂਮਾਂ ਤੇ, ਤੈਨੂੰ ਜ਼ਾਲਮ ਮੁਗਲ ਆਣੇ। ਦੋ ਲਾਲ ਪਿਆਰੇ ਮੁਖੋਂ ਲਾਉਂਦੇ ਜੈਕਾਰੇ, ਦੋ ਲਾਲ ਪਿਆਰੇ ਮੁਖੋਂ ਲਾਉਂਦੇ ਜੈਕਾਰੇ। ਰਤਾ ਡੋਲੇ ਨਾ ਸਿਦਕੋਂ, ਉਹ ਤਾਂ ਸਿੱਖੀ ਦੇ ਸਤਾਰੇ, ਲੈਂਦੇ ਨੀਹਾਂ ਚ ਨਜ਼ਾਰੇ। ਦੋ ਲਾਲ ਪਿਆਰੇ ਮੁਖੋਂ ਲਾਉਂਦੇ ਜੈਕਾਰੇ, ਦੋ ਲਾਲ ਪਿਆਰੇ ਮੁਖੋਂ ਲਾਉਂਦੇ ਜੈਕਾਰੇ। ਇੰਜ ਖੜੇ ਨੀਹਾਂ ਵਿੱਚ ਜਿਵੇਂ ਜੰਝ ਚੜੇ ਹੋਣ, ਇੰਜ ਖੜੇ ਨੀਹਾਂ ਵਿੱਚ ਜਿਵੇਂ ਜੰਝ ਚੜੇ ਹੋਣ। ਕੰਧ ਕਈ ਵਾਰ ਡਿੱਗੀ, ਭੋਰਾ ਵੀ ਨਾ ਘਬਰਾਉਣ। ਕੰਧ ਵਾਰ ਵਾਰ ਡਿੱਗੀ, ਭੋਰਾ ਵੀ ਨਾ ਘਬਰਾਉਣ। ਮੱਥਾ ਚਮਕਾਂ ਮਾਰੇ ਜਿਵੇਂ ਚਮਕਦੇ ਤਾਰੇ, ਮੱਥਾ ਚਮਕਾਂ ਮਾਰੇ ਜਿਵੇਂ ਚਮਕਦੇ ਤਾਰੇ। ਰਤਾ ਡੋਲੇ ਨਾ ਸਿਦਕੋਂ, ਉਹ ਤਾਂ ਸਿੱਖੀ ਦੇ ਸਤਾਰੇ, ਲੈਂਦੇ ਨੀਹਾਂ ਚ ਨਜ਼ਾਰੇ। ਦੋ ਲਾਲ ਪਿਆਰੇ ਮੁਖੋਂ ਲਾਉਂਦੇ ਜੈਕਾਰੇ, ਦੋ ਲਾਲ ਪਿਆਰੇ ਮੁਖੋਂ ਲਾਉਂਦੇ ਜੈਕਾਰੇ। ਸੂਬਾ ਕਹਿੰਦਾ ਉਹਨਾਂ ਨੂੰ, ਖਾਓ ਪੀਓ ਐਸ਼ ਉਡਾਓ।
ਸੂਬਾ ਕਹਿੰਦਾ ਉਹਨਾਂ ਨੂੰ, ਖਾਓ ਪੀਓ ਐਸ਼ ਉਡਾਓ, ਬਖਸ਼ੀ ਤੁਹਾਨੂੰ ਜਾਨ, ਮੁਸਲਮਾਨ ਹੋ ਜਾਓ। ਬਖਸ਼ੀ ਤੁਹਾਨੂੰ ਜਾਨ, ਮੁਸਲਮਾਨ ਹੋ ਜਾਓ। ਸੂਬੇ ਕਈ ਲਾਏ ਲਾਰੇ, ਪਰ ਮੰਨੇ ਨਾ ਪਿਆਰੇ। ਸੂਬੇ ਕਈ ਲਾਏ ਲਾਰੇ, ਪਰ ਮੰਨੇ ਨਾ ਪਿਆਰੇ। ਰਤਾ ਡੋਲੇ ਨਾ ਸਿਦਕੋਂ, ਉਹ ਤਾਂ ਸਿੱਖੀ ਦੇ ਸਤਾਰੇ, ਲੈਂਦੇ ਨੀਹਾ ਚ ਨਜ਼ਾਰੇ ਦੋ ਲਾਲ ਪਿਆਰੇ, ਮੁਖੋਂ ਲਾਉਂਦੇ ਜੈਕਾਰੇ। ਦੋ ਲਾਲ ਪਿਆਰੇ, ਮੁਖੋਂ ਲਾਉਂਦੇ ਜੈਕਾਰੇ। ਲਾਲ ਕਹਿੰਦੇ ਸੂਬੇ ਨੂੰ, ਧਰਮ ਸਿੱਖ ਹੀ ਬਣਾਉਣਾ, ਭਾਵੇਂ ਜਾਵੇ ਸਾਡੀ ਜਾਨ, ਮੁਸਲਮਾਨ ਨਹੀਂ ਕਹਾਉਣਾ। ਭਾਵੇਂ ਜਾਵੇ ਸਾਡੀ ਜਾਨ, ਮੁਸਲਮਾਨ ਨਹੀਂ ਕਹਾਉਣਾ। ਸ਼ਹੀਦੀ ਪਾ ਗਏ ਵਿਚਾਰੇ, ਗੋਬਿੰਦ ਦੇ ਦੁਲਾਰੇ। ਸ਼ਹੀਦੀ ਪਾ ਗਏ ਵਿਚਾਰੇ, ਗੋਬਿੰਦ ਦੇ ਦੁਲਾਰੇ। ਰਤਾ ਡੋਲੇ ਨਾ ਸਿਦਕੋਂ, ਉਹ ਤਾਂ ਸਿੱਖੀ ਦੇ ਸਤਾਰੇ, ਲੈਂਦੇ ਨੀਹਾ ਚ ਨਜ਼ਾਰੇ ਦੋ ਲਾਲ ਪਿਆਰੇ, ਮੁਖੋਂ ਲਾਉਂਦੇ ਜੈਕਾਰੇ। ਦੋ ਲਾਲ ਪਿਆਰੇ, ਮੁਖੋਂ ਲਾਉਂਦੇ ਜੈਕਾਰੇ। ਦੋ ਲਾਲ ਪਿਆਰੇ, ਮੁਖੋਂ ਲਾਉਂਦੇ ਜੈਕਾਰੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।